ਲਓ ਜੀ, ਅਸੀਂ ਆਏ ਹਾਂ ਬੱਚਿਆਂ ਦੇ ਸਕੂਲ ਵਿੱਚ, ਲੰਗਰ ਦਾ ਪ੍ਰੋਗਰਾਮ ਹੈ ਬੱਚਿਆਂ ਦੇ ਸਕੂਲ 'ਚ ਅੱਜ। ਦੇਖਦੇ ਹਾਂ ਅੱਗੇ ਚੱਲ ਕੇ ਤੁਹਾਨੂੰ ਵੀ ਦਿਖਾਉਂਦੇ ਹਾਂ। ਦੇਖੋ, ਪੇਰੈਂਟਸ ਵੀ ਆ ਰਹੇ ਨੇ ਸਾਰੇ।
ਸਤਿ ਸ਼੍ਰੀ ਅਕਾਲ ਜੀ।
Thank you very much. How are you?
With your grandma and grandpa. Go.
Very nice. Good job, guys. Yeah.
ਲਓ ਜੀ, ਪੇਰੈਂਟਸ ਅਜੇ ਪਹੁੰਚ ਰਹੇ ਨੇ ਸਾਰੇ, ਬੱਚੇ ਵੀ ਆ ਰਹੇ ਨੇ, ਪੇਰੈਂਟਸ ਵੀ ਆ ਰਹੇ ਨੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
Maybe.
ਅਸੀਂ ਵੀ ਬੈਠ ਕੇ ਇੱਥੇ ਚਾਹ ਦਾ ਲੰਗਰ ਛਕਿਆ। ਪ੍ਰਤਾਪ ਸਿੰਘ ਨਾਗਰਾ ਨੇ ਇੱਥੇ ਸਪੀਚ ਦਿੱਤੀ, ਜੋ ਕਿ ਇਲੈਕਸ਼ਨਾਂ ਵਿੱਚ ਖੜੇ ਹਨ।
A pleasure to be here, and so I guess it'll be a little bit fitting for us to uh, greet each other in the Sikh greeting. Um, so I'll ask everybody, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you. They thought they were only going one way for one time. Because no child should learn.
And I personally would like to thank her. She's our proud. She's a proud. I want a big hand for her. Thank you so much. And I really want to thank from my heart to all our staff members, all our team members. When they really help, they really put this step in, they work together. ਹਾਰਿਆ ਸਿੱਖੀ ਧਰਮ ਦਾ ਕੇਸਾਂ ਸਵਾਸਾਂ ਨਾਲ ਪਾਲਨ ਕੀਤਾ, ਉਹਨਾਂ ਦੀ ਕਿਰਤ ਕਮਾਈ ਦਾ ਧਿਆਨ ਧਰ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ।
Thank you so much, everyone, for
Staff members and all students and small children ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਰਲ ਮਿਲ ਕੇ ਲੰਗਰ ਦਾ ਪ੍ਰਬੰਧ ਕੀਤਾ। ਬਹੁਤ ਵਧੀਆ ਕੀਤਾ ਹੈ, ਕਿਉਂਕਿ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੋੜਿਆ।
ਸੋ ਮੈਂ ਤੁਹਾਡੇ ਨਾਲ ਪੰਜ ਚਾਰ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਹਾਂ, ਕਿਉਂ ਕਿਸ ਨੇ ਲੰਗਰ ਚਲਾਇਆ ਸੀ, ਕਿੱਥੋਂ ਚੱਲਿਆ ਸੀ, ਕਿਵੇਂ ਚੱਲਿਆ ਸੀ। ਆਪਣੇ ਸਿੱਖਾਂ ਦੇ ਪਹਿਲੇ ਗੁਰੂ ਹੋਏ ਆ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੂੰ ਕਿ ਮਹਿਤਾ ਕਾਲੂ ਜੀ ਨੇ, ਮਹਿਤਾ ਕਾਲੂ ਜੀ ਉਹਨਾਂ ਦੇ ਪਿਤਾ ਜੀ ਸਨ, ਉਹਨਾਂ ਨੇ ਵੀਹ ਰੁਪਏ ਸੱਚਾ ਸੌਦਾ ਕਰਨ ਦੇ ਲਈ ਦਿੱਤੇ ਸਨ। ਸੋ ਗੁਰੂ ਨਾਨਕ ਦੇਵ ਜੀ ਨੂੰ ਰਸਤੇ ਵਿੱਚ ਭੁੱਖੇ ਸਾਧੂ ਮਿਲੇ, ਉਹਨਾਂ ਨੂੰ ਉਹ ਵੀਹ ਰੁਪਿਆਂ ਦਾ ਲੰਗਰ ਛਕਾਏ। ਉਹੀ ਲੰਗਰ ਪ੍ਰਥਾ ਆਪਣੀ ਉਦੋਂ ਤੋਂ ਹੀ ਚੱਲਦੀ ਆ ਰਹੀ ਆ। ਉਹੀ ਵੀਹ ਰੁਪਿਆਂ ਦਾ ਲੰਗਰ, ਪਰਮਾਤਮਾ ਨੇ ਬਹੁਤ ਬਰਕਤ ਪਾਈ ਹੋਈ ਆ। ਜਿਵੇਂ ਕਿ ਆਪਣੇ ਹੁਣ ਮਾਲਟਨ ਗੁਰਦੁਆਰਾ ਸਾਹਿਬ ਤੋਂ ਪੰਜ ਤਰੀਕ ਨੂੰ ਰੈਕਸਡੇਲ ਨਗਰ ਕੀਰਤਨ ਨਿਕਲਿਆ ਸੀ ਤੇ ਥਾਂ ਥਾਂ ਤੇ ਲੰਗਰ ਚਲਾਏ ਗਏ ਸਨ। ਵੇਖ ਕੇ ਬਹੁਤ ਖੁਸ਼ੀ ਹੋਈ ਕਿ ਆਪਣੇ ਪੰਜਾਬੀਆਂ ਨੇ ਕੈਨੇਡਾ ਦੀ ਧਰਤੀ ਤੇ ਬਹੁਤ ਵਧੀਆ ਪ੍ਰਬੰਧ ਕਰਕੇ ਲੰਗਰਾਂ ਦਾ ਪ੍ਰਬੰਧ ਕੀਤਾ ਹੋਇਆ ਸੀ। ਸੋ ਇਸੇ ਤਰ੍ਹਾਂ ਇੱਥੇ ਵੀ ਸਕੂਲ ਦੇ ਵਿੱਚ ਮੈਂ ਪ੍ਰਿੰਸੀਪਲ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਲੰਗਰ ਦਾ ਪ੍ਰਬੰਧ ਕੀਤਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
How are you gonna eat? You have no teeth.
ਦੇਖੋ, ਮੈਮ ਪ੍ਰਿੰਸੀਪਲ ਆਪ ਵਰਤਾ ਰਹੇ ਨੇ ਖਾਣਾ। ਦੇਖੋ, ਕਿੰਨੇ ਵਧੀਆ ਅਰੇਂਜ ਕੀਤਾ ਹੋਇਆ ਇਹਨਾਂ ਨੇ। ਜੋ ਸਾਰੀ ਸੰਗਤ ਆਈ ਹੋਈ ਸੀ ਸਕੂਲ ਫੰਕਸ਼ਨ ਦੇ ਵਿੱਚ, ਸਾਰਿਆਂ ਨੇ ਬੈਠ ਕੇ ਪ੍ਰਸ਼ਾਦਾ ਛਕਿਆ। ਵਾਹਿਗੁਰੂ ਜੀ ਨੇ ਇੱਥੇ ਮੈਨੂੰ ਵੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਨਾਨ ਗਰਮ ਕਰ ਕਰਕੇ ਸੰਗਤ ਨੂੰ ਛਕਣ ਲਈ ਦਿੱਤੇ ਤੇ ਸਾਰੇ ਤਰ੍ਹਾਂ ਦੇ ਪਕਵਾਨ ਮੰਗਾਏ ਹੋਏ ਸਨ ਇਹਨਾਂ ਨੇ। ਦੇਖੋ, ਕਿੰਨੀ ਵਧੀਆ ਗੱਲ ਹੈ ਵੀ ਆਪਣੇ ਸਿੱਖਾਂ ਦੇ ਬੱਚੇ ਵੀ ਇੱਥੇ ਪੜ੍ਹਦੇ ਹਨ ਗੋਰਿਆਂ ਦੇ ਸਕੂਲ ਵਿੱਚ। ਕਿੰਨੀ ਵਧੀਆ ਗੱਲ ਹੈ ਕਿ ਗੋਰੇ ਲੋਕ ਵੀ ਆਪਣੇ ਕਲਚਰ ਨਾਲ ਜੁੜਦੇ ਜਾ ਰਹੇ ਹਨ। ਅਸੀਂ ਵੀ ਬੈਠ ਕੇ ਪ੍ਰਸ਼ਾਦਾ ਛਕਿਆ ਤੇ ਆਪਣੇ ਘਰਾਂ ਨੂੰ ਵਾਪਸ ਆ ਗਏ।
I got down, I don't remember.